ਮੇਰਾ ਨਾਮ ਵੀਰ ਜੀ ਕਰਮਜੀਤ ਸਿੰਘ ਹੈ। ਅੱਜ ਜੋ ਮੈਡੀਕਲ ਪ੍ਰੈਕਟੀਸ਼ਨਰ ਯੂਨੀਅਨ ਵੱਲੋਂ ਸ਼ਹੀਦ 23 ਮਾਰਚ ਦੇ ਸ਼ਹੀਦਾਂ ਨੂੰ ਸਮਰਪਿਤ ਖੂਨਦਾਨ ਕੈਂਪ ਲਾਇਆ ਗਿਆ। ਅੱਜ ਦੇ ਦਿਨ ਰਾਜਗੁਰੂ ਸੁਖਦੇਵ, ਭਗਤ ਸਿੰਘ ਜਿੱਥੇ ਆਪਦੀ ਆਹੂਤੀ ਦੇ ਕੇ ਵਿਚਾਰੇ ਨੇ ਸ਼ਹੀਦੀ ਪਾਈ, ਦੇਸ਼ ਨੂੰ ਆਜ਼ਾਦ ਕਰਵਾਇਆ, ਉਹਨਾਂ ਨੂੰ ਸਮਰਪਿਤ ਇਹ ਜਿਹੜੀ ਸੱਚੀ ਸ਼ਰਧਾਂਜਲੀ ਦੇ ਤੌਰ ਤੇ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ, ਜਿਹੜਾ ਕਿ ਮਨੁੱਖਤਾ ਦੇ ਵਾਸਤੇ ਬਹੁਤ ਵੱਡਾ ਕਾਰਜ ਹੈ, ਜਿਹਦੇ ਨਾਲ ਇਸ ਕਿਸੇ ਬਲੱਡ ਦੀ ਬੋਤਲ ਨਾਲ ਕਿਸੇ ਵੀ ਵਿਅਕਤੀ ਦੀ ਬੇਸ਼ਕੀਮਤੀ ਜਾਨ ਬਚਾਈ ਜਾ ਸਕਦੀ ਹੈ। ਤੇ ਸਾਨੂੰ ਵੀ ਇਹ ਸਾਰਿਆਂ ਨੂੰ ਅਸੀਂ ਸੁਨੇਹਾ ਵੀ ਇਹ ਦਿੰਨੇ ਆ ਕਿ ਸ਼ਹੀਦਾਂ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਹੈ, ਉਹਨਾਂ ਦੇ ਜੋ ਕਹੇ ਹੈ ਪੂਰਨੇ ਹੈ ਜਾਂ ਜਿੱਥੋਂ ਉਹਨਾਂ ਦੇ, ਜਿਵੇਂ ਭਗਤ ਸਿੰਘ ਜਿਹੜੀ ਕਿਤਾਬ ਪੜ੍ਹਦਾ ਸੀ ਕਾਲ ਕੋਠੜੀ 'ਚ, ਲੈਨਨ ਦੀ ਕਿਤਾਬ ਦਾ ਜਿਹੜਾ ਪੰਨਾ ਮੋੜ ਕੇ ਗਏ ਸੀ, ਉਹ ਕਹਿੰਦੇ ਸੀ ਵੀ ਮੈਨੂੰ ਉਮੀਦ ਹੈ ਜਾਂ ਮੈਂ ਚਾਹੁੰਦਾ ਜਾਂ ਮੇਰੀ ਇੱਛਾ ਹੈ ਕਿ ਜਿਹੜੀ ਮੇਰੀ ਅਗਲੀ ਜਨਰੇਸ਼ਨ ਹੈ, ਅਗਲੀ ਪੀੜ੍ਹੀ ਹੈ, ਸਾਡੇ ਆਉਣ ਵਾਲੇ ਨੌਜਵਾਨ ਹੈ, ਉਹ ਇਸ ਮੋੜੇ ਵੇ ਪੇਜ ਤੋਂ ਅਗਲੀ ਕਿਤਾਬ ਜਿਹੜੀ ਹੈਗੀ ਹੈ ਜਾਂ ਵੀ ਉਹ ਸ਼ੁਰੂ ਕਰਨ। ਮਤਲਬ ਕਹਿਣ ਦਾ ਵੀ ਉਹ ਜਿਹੜੇ ਉਹਨਾਂ ਦੇ ਅਧੂਰੇ ਕਾਰਜ ਆ ਉਹ ਪੂਰੇ ਕਰਨ। ਉਹਨਾਂ ਦੀ ਕੜੀ ਦੇ ਵਿੱਚੋਂ ਇੱਕ ਇਹ ਕਾਰਜ ਹੈ ਤੇ ਸਾਨੂੰ ਵੀ ਇਹ ਵਧੀਆ ਲੱਗਿਆ ਕਿ ਅਸੀਂ ਉਹਨਾਂ ਨੂੰ ਸਮਰਪਿਤ ਜਿਹੜਾ ਇਹ ਕਾਰਜ ਕਰਿਆ। ਤੇ ਲੋਕਾਂ ਤੋਂ ਵੀ, ਆਮ ਜਨਤਾ ਤੋਂ ਵੀ ਇਹ ਆਸ ਕਰਦੇ ਹਾਂ ਕਿ ਜਿੱਥੇ ਅਸੀਂ ਹੋਰ ਜਨਮ ਦਿਨ ਜਾਂ ਸ਼ਹੀਦੀ ਦਿਹਾੜੇ ਜਾਂ ਜੋ ਵੀ ਸਮਾਗਮ ਕਰਦੇ ਹਾਂ, ਤੇ ਸਾਨੂੰ ਸ਼ਹੀਦਾਂ ਨੂੰ ਦਿਲ 'ਚ ਚੇਤੇ ਰੱਖਣ ਵਾਸਤੇ ਇਹੋ ਜਿਹੇ ਸਮਾਗਮ ਹਰ ਹਾਲਤ ਕਰਨੇ ਚਾਹੀਦੇ ਆ ਜਿਹੜੇ ਸਿੱਧੇ ਇਨਸਾਨੀਅਤ ਦੀ ਸੇਵਾ ਨਾਲ ਜੁੜੇ ਹੋਣ। ਤੁਹਾਡੇ ਸਾਰਿਆਂ ਤੋਂ ਅਸੀਂ ਇਹੀ ਆਸ ਕਰਦੇ ਹਾਂ ਕਿ ਤੁਸੀਂ ਸਹਿਯੋਗ ਵੀ ਦਿਓਗੇ ਤੇ ਸਾਡੇ ਇਸ ਸ਼ੁਭ ਕਾਰਜ ਦੀ ਪ੍ਰਸ਼ੰਸਾ ਵੀ ਕਰੋਗੇ। ਧੰਨਵਾਦ ਬਹੁਤ ਬਹੁਤ।
ਮੈਂ ਡਾਕਟਰ ਅੰਜੂ ਕਾਂਸਲ, ਮੈਂ ਸੀਨੀਅਰ ਮੈਡੀਕਲ ਆਫੀਸਰ ਹਾਂ ਸੀਐਚਸੀ ਭੁੱਚੋ ਮੰਡੀ, ਤੇ ਮੈਂ ਇਸ ਖੂਨਦਾਨ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਇਹ ਕੈਂਪ ਜਿਹੜਾ ਇੱਥੋਂ ਦੇ ਆਰਐਮਪੀ ਐਸੋਸੀਏਸ਼ਨ ਨੇ ਲਗਾਇਆ ਹੈ, ਇਹ ਬਹੁਤ ਇੱਕ ਸ਼ਲਾਘਾਯੋਗ ਕੰਮ ਹੈਗਾ। ਇੱਕ ਤਾਂ ਅੱਜ ਦਾ ਦਿਹਾੜਾ ਆਪਣਾ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਯਾਦ ਵਿੱਚ ਇਹ ਸੱਚੀ ਸ਼ਰਧਾਂਜਲੀ ਹੈ ਜਿਹੜੀ ਆਪਾਂ ਉਹਨਾਂ ਨੂੰ ਦੇ ਸਕਦੇ ਹਾਂ, ਵੀ ਆਪਾਂ ਲੋਕਾਂ ਨੂੰ ਖੂਨ ਦੇ ਰਹੇ ਹਾਂ, ਇਸ ਤੋਂ ਵੱਡਾ ਦਾਨ ਕੋਈ ਨਹੀਂ ਹੋ ਸਕਦਾ ਤੇ ਖੂਨਦਾਨ ਹੀ ਮਹਾਦਾਨ ਹੈ। ਇਹਦੇ ਨਾਲ ਤਾਂ ਆਪਾਂ ਪ੍ਰਾਣ ਦਿੰਦੇ ਹਾਂ ਲੋਕਾਂ ਨੂੰ। ਤੇ ਇਸ ਕਰਕੇ ਜੋ ਲੋਕ ਅੱਜ ਖੂਨ ਦੇ ਰਹੇ ਹੈ, ਉਹ ਇੱਕ ਬਹੁਤ ਵੱਡਾ ਕੰਮ ਕਰ ਰਹੇ ਹੈ ਸਮਾਜ ਵਾਸਤੇ ਵੀ ਤੇ ਸਾਰੇ ਲੋਕਾਂ ਵਾਸਤੇ ਵੀ। ਤੇ ਮੈਨੂੰ ਇਹ ਲੱਗਦਾ ਕਿ ਮੈਂ ਸਾਰੀ ਭੁੱਚੋ ਮੰਡੀ ਵੱਲੋਂ ਇਹਨਾਂ ਨੂੰ thank you ਕਹਿ ਸਕਦੀ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹ ਖੂਨਦਾਨ ਕੈਂਪ ਲਗਾ ਕੇ।
ਮੈਂ doctor Angrez Singh Sema, medical practitioner association block Bhucho Mandi ਦੇ ਪ੍ਰੈਜ਼ੀਡੈਂਟ ਹਾਂ। ਜਿਵੇਂ ਹਰ ਸਾਲ ਦੀ ਤਰ੍ਹਾਂ ਅਸੀਂ ਪਿਛਲੀ ਵਾਰ ਵੀ ਖੂਨਦਾਨ ਕੈਂਪ ਲਗਾਇਆ ਸੀ, ਇਸ ਵਾਰ ਵੀ ਅਸੀਂ ਖੂਨਦਾਨ ਕੈਂਪ ਲਗਾਇਆ। ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ, ਜਿਨ੍ਹਾਂ ਨੇ ਸਾਡੇ ਲਈ ਆਪਣੀ ਜਾਨ ਵਾਰੀ ਹੈ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਦੂਸਰਾ ਖੂਨਦਾਨ ਕੈਂਪ ਲਵਾਇਆ ਸਾਡੀ ਸਾਰੀ ਐਸੋਸੀਏਸ਼ਨ ਵੱਲੋਂ ਅਤੇ ਸਾਰੇ ਹੀ ਭੁੱਚੋ ਮੰਡੀ ਵਾਸੀ, ਸਾਰੇ ਹੀ ਜਿੰਨੇ ਵੀ ਡੋਨਰ ਆ ਉਹਨਾਂ ਦੇ ਸਹਿਯੋਗ ਨਾਲ, ਜਿਨ੍ਹਾਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਨੂੰ ਇੱਕ ਖੂਨਦਾਨ ਕੈਂਪ ਲਾ ਕੇ ਯਾਦ ਕਰਨ ਦੇ ਲਈ ਇਹ ਕੈਂਪ ਲਗਾਇਆ ਜੀ।
ਮੁੱਖ ਮਹਿਮਾਨ ਦੇ ਤੌਰ ਤੇ ਐਸਐਮਓ ਸਾਹਿਬ ਆਪਣੇ ਭੁੱਚੋ ਮੰਡੀ ਹਸਪੀਟਲ ਤੋਂ ਅਤੇ ਥਾਣਾ ਨਥਾਣਾ ਦੇ ਐਸਐਚਓ ਸਾਹਿਬ ਪਹੁੰਚੇ ਹੈ ਜੀ ਅਤੇ ਸਾਰੀ ਸਾਰੀ ਹੀ ਬਲਾਕ ਬੋਡੀ ਨੇ ਸ਼ਿਰਕਤ ਕੀਤੀ ਹੈ।
ਅੱਜ ਸਾਡੇ ਸਰਦਾਰ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਖੂਨਦਾਨ ਕੈਂਪ ਭੁੱਚੋ ਮੰਡੀ ਨੈਸ਼ਨਲ ਲੈਬੋਰਟਰੀ ਦੇ ਕੋਲ ਲੱਗਿਆ ਹੋਇਆ ਸੀਗਾ। ਇਸ ਖੂਨਦਾਨ ਕੈਂਪ ਦੇ ਵਿੱਚ ਮੈਂ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਆਪ ਜੀ ਦੇ ਭੈਣਾਂ ਭਰਾਵਾਂ ਦੇ ਸਦਕਾ ਮੈਂ ਇੱਥੇ ਖੂਨਦਾਨ ਕਰਨ ਆਇਆ। ਦੂਜੀ ਵਾਰ ਅੱਜ ਖੂਨਦਾਨ ਕੀਤਾ ਹੈ। ਅੱਜ ਦੂਜੀ ਵਾਰ ਖੂਨਦਾਨ ਕੀਤਾ ਮੈਂ ਤੇ ਮੈਂ ਨੌਜਵਾਨ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਖੂਨਦਾਨ ਜ਼ਰੂਰ ਕਰੋ, ਜਿਹਦੇ ਨਾਲ ਆਪਣੇ ਬੋਡੀ ਦਾ ਖੂਨ ਵੀ ਬਦਲਿਆ ਜਾਂਦਾ ਹੈ ਤੇ ਕਿਸੇ ਭੈਣ ਭਰਾ ਨੂੰ ਕਿਸੇ ਟਾਈਮ ਲੋੜ ਹੈ ਤੇ ਉਹਦੇ ਲੋੜ ਅਨੁਸਾਰ ਉਹਨੂੰ ਖੂਨ ਮਿਲ ਵੀ ਸਕਦਾ ਹੈ। ਹਰ ਇੱਕ ਭੈਣ ਭਰਾ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਖੂਨਦਾਨ ਜ਼ਰੂਰ ਕਰੋ ਜੀ। ਖੂਨਦਾਨ ਕੈਂਪ ਦੇ ਵਿੱਚ ਪਹੁੰਚੋ ਤਾਂ ਕਿ ਇਹਨਾਂ ਦਾ ਵੀ ਹੌਸਲਾ ਵਧੇ ਤੇ ਆਪਣੇ ਸਰੀਰ ਦੇ ਵਿੱਚ ਵੀ ਫੁਰਤੀਲੀ ਆ ਜਾਂਦੀ ਹੈ ਖੂਨਦਾਨ ਕਰੇ ਤੋਂ ਬਾਅਦ, ਕਿਉਂਕਿ ਖੂਨ ਆਪਣਾ ਬਦਲਿਆ ਜਾਂਦਾ ਗਾ।